ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੀਜੀ, ਪੁਰਾਣੇ ਸਮੇਂ ਦੇ ਵਿੱਚ ਪਰਿਵਾਰ ਵੱਡੇ ਹੁੰਦੇ ਸੀ, ਸਾਰੇ ਜੀ ਇਕੱਠੇ ਮਿਲ ਕੇ ਰਹਿੰਦੇ ਸੀਗੇ, ਵੱਡੇ ਵੱਡੇ ਪਰਿਵਾਰ ਹੁੰਦੇ ਸੀ, 40-50 ਜੀ ਇੱਕੋ ਘਰ ਦੇ ਵਿੱਚ ਰਹਿੰਦੇ ਸੀ। ਤੇ ਉਸ ਸਮੇਂ ਦੀ ਗੱਲ ਦੱਸੋ, ਉਹ ਪਰਿਵਾਰ ਇਕੱਠੇ ਕਿੱਦਾਂ ਰਹਿੰਦੇ ਸੀ ਤੇ ਕਿਉਂ ਰਹਿੰਦੇ?
ਹਾਂਜੀ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਗੱਲ ਇਸ ਤਰ੍ਹਾਂ ਵੀ ਉਦੋਂ ਸੀਲ ਸ਼ਕਤੀ ਬਹੁਤ ਹੁੰਦੀ ਸੀ ਪਰਿਵਾਰ ਵਿੱਚ। ਜਨਾਨੀਆਂ 'ਚ ਵੀ ਬੜੀ ਸੀ ਤੇ ਬੰਦਿਆਂ 'ਚ ਵੀ ਬਹੁਤ ਸੀ। ਬਹੁਤ ਬੰਦੇ ਤੇ ਜਨਾਨੀਆਂ, ਸਿਦਕ ਤੇ ਸੰਤੋਖ ਬਹੁਤ ਜ਼ਿਆਦਾ ਹੁੰਦਾ ਸੀ। ਇਹ ਤਾਂ ਕਰਕੇ ਹੁੰਦਾ ਵੀ ਜਿਹੜਾ ਇਕੱਠੇ ਪਰਿਵਾਰ ਦਾ ਕਰਕੇ, ਵੀ ਜੇ ਇੱਕ ਜਣਾ ਘਰ ਵਿੱਚ ਗਿਆ ਸੀ ਤੇ ਬਾਕੀ ਘਰ ਦੇ ਬੰਦੇ, ਜਨਾਨੀਆਂ ਸਾਰਾ ਕੰਮ ਜਿਹੜਾ ਉਹ ਸਾਂਭ ਲੈਂਦੀਆਂ ਸੀ। ਤੇ ਇਸ ਤਰ੍ਹਾਂ ਜਦੋਂ ਕੰਮ ਕਰਕੇ ਬੰਦੇ ਆਉਂਦੇ ਸੀ ਤੇ ਜੇ ਜਨਾਨੀਆਂ ਥੋੜ੍ਹਾ ਲੇਟ ਵੀ ਹੋ ਜਾਂਦੀ ਨਾ, ਉਹਨਾਂ ਨੂੰ ਇੰਨਾ ਚਾਅ ਚੜ੍ਹਦਾ ਵੀ ਸਾਡੇ ਬੰਦੇ ਬਾਹਰੋਂ ਆਉਣ ਡੇ, ਫਟਾਫਟ ਰੋਟੀ ਸਬਜ਼ੀ ਝੱਟ ਬਣਾ ਲੈਂਦੀਆਂ ਸੀ। ਇਕੱਠੀਆਂ ਸੀ ਤਿੰਨ ਚਾਰ ਜਾਣੀਆਂ ਜਦੋਂ, ਜਠਾਣੀਆਂ, ਦਰਾਣੀਆਂ, ਪਿਆਰ ਬੜਾ ਹੁੰਦਾ ਸੀ। ਤੇ ਉਹ ਬਾਅਦ ਵਿੱਚ ਜਦੋਂ ਰੋਟੀ ਬਣਾਉਣੀ ਆ ਤੇ ਇੱਕ ਨੇ ਜਦੋਂ ਪਕਾ ਲਈ, ਜੇ ਲੋਅ ਹੋਣੀ, ਲੋਵਾਂ ਹੁੰਦੀਆਂ ਸੀ ਪਹਿਲਾਂ, ਲੋਵਾਂ ਹੁੰਦੀਆਂ ਸੀ, ਚਾਵੀਆਂ ਲੋਵਾਂ ਹੁੰਦੀਆਂ ਸੀ ਬਣਾਉਣੀਆਂ ਮਿੱਟੀ ਦੀਆਂ, ਤੇ ਚੁੱਲ੍ਹਿਆਂ ਵਾਂਗੂ ਵੱਡੀਆਂ।
ਅੱਛਾ।
ਫਿਰ ਚਾਵੇਂ ਚੁੱਲ੍ਹੇ ਹੁੰਦੇ ਸੀ। ਜੇ ਤੇ ਇਕੱਲੀ ਨੇ ਰੋਟੀ ਪਕਾਉਣੀ, ਉਹ ਇਕੱਲੀ ਪਕਾ ਸਕਦੀ ਚੁੱਲ੍ਹੇ 'ਤੇ। ਜੇ ਜ਼ਿਆਦਾ ਪਕਾਉਣੀ, ਫਿਰ ਉਹ ਆਪਾਂ ਲੋਅ 'ਤੇ ਸਾਰੀਆਂ ਜਣੀਆਂ, ਤਿੰਨ ਜਣੀਆਂ ਉਹਨੂੰ ਪਕਾਉਣੇ, ਕਿਸੇ ਨੇ ਪੇੜੇ ਕਰਨੇ, ਕਿਸੇ ਫੁਲਕਾ ਥੱਲਣਾ, ਕਿਸੇ ਨੇ ਪਕਾ ਕੇ ਚੰਗੇਰ 'ਚ ਰੱਖ ਕੇ। ਚੰਗੇਰਾਂ ਦਾ ਬਣਾਈਆਂ ਨੇ, ਖੱਗਿਆਂ ਦੀਆਂ ਬਣਾਈਆਂ, ਬਹੁਤ ਸੋਹਣੀਆਂ ਚੰਗੇਰਾਂ, ਖਜੂਰ ਦੇ ਖੱਗਿਆਂ ਦੀਆਂ, ਰੰਗ ਪਾ ਪਾ ਖੱਗੇ ਰੰਗ ਰੰਗ ਕੇ ਤੇ ਚੰਗੇਰ ਬਹੁਤ ਸੋਹਣੀ ਲੱਗਦੀ ਹੁੰਦੀ। ਉਹ 'ਚ ਰੱਖਣੇ ਫੁਲਕੇ ਢੱਕ ਕੇ ਰੱਖ ਕੇ, ਫਿਰ ਪਰਿਵਾਰ ਨੂੰ ਰੋਟੀ ਇੱਕ ਜਣੀ ਨੇ ਪਾਈ ਜਾਣੀ ਸਬਜ਼ੀ ਥਾਲੀ 'ਤੇ, ਇੱਕ ਜਣੀ ਨੇ ਫੜਾਈ ਜਾਣੀ ਆ, ਇੱਕ ਨੇ ਲਾਗੋਂ ਪਾਣੀ ਫੜਾਈ ਜਾਣਾ ਵਾ। ਉਹ ਜਦ ਤੱਕ ਬੰਦਿਆਂ ਰੋਟੀ ਖਾਧੀ ਨਹੀਂ ਨਾ, ਓਨਾ ਚਿਰ ਬੰਦਿਆਂ ਨੇ ਰਹਿਣਾ ਵੀ ਕੋਈ ਚੀਜ਼ ਇਹਨਾਂ ਮੰਗਣੀ ਆ ਤੇ ਵੀ ਸਾਨੂੰ ਅੰਦਰੋਂ ਭੱਜ ਕੇ ਨਾ ਆਉਣਾ ਪਵੇ, ਓਨਾ ਚਿਰ ਲਾਗੇ ਲਾਗੇ ਰਹਿਣਾ। ਵੀ ਇੰਨਾ ਵੀ ਪਿਆਰ ਤਪਾਕ ਸੀ, ਵੀ ਚਾਅ ਹੀ ਇੰਨਾ ਸੀ ਮਨ ਵਿੱਚ ਵੀ ਬਹੁਤ ਜ਼ਿਆਦਾ, ਵੀ ਸ਼ੁਕਰ ਵੇ ਮਹਾਰਾਜ ਵੀ ਸਾਡੇ ਬੰਦੇ ਕੰਮ ਕਰਕੇ ਆਏ ਤੇ ਅਸੀਂ ਵੀ ਕੰਮ ਕਰਨ ਡੇ, ਵੀ ਸ਼ੁਕਰ ਹੀ ਕਰਨਾ ਵਾਹਿਗੁਰੂ ਦਾ, ਸ਼ੁਕਰ ਹੀ। ਆਟਾ ਗੁੰਨ੍ਹਣਾ ਤਾਂ ਹੀ ਵਾਹਿਗੁਰੂ, ਤੇ ਆਟਾ ਢੱਕ ਕੇ ਤੇ ਫੇਰ ਰੋਟੀ, ਆਟਾ ਜਦੋਂ ਗੁੰਨ ਲੈਣਾ ਵਾ, ਗੁੰਨ ਕੇ ਰੱਖ ਕੇ ਉੱਤੇ ਪੋਣੇ ਨਾਲ ਢੱਕ ਦੇਣਾ। ਜਿੰਨਾ ਚਿਰ ਸਾਰਾ ਆਟਾ ਮੁੱਕਣਾ ਨਹੀਂ, ਆਟਾ ਨੰਗਾ ਨਹੀਂ ਕਰਨਾ, ਉਹਨੂੰ ਢੱਕ ਕੇ ਛੱਡਣਾ, ਢੱਕ ਕੇ ਰੋਟੀ ਪਕਾਈ ਜਾਣੀ। ਉਹ ਫੇਰ ਬਾਅਦ 'ਚ ਵੀ ਰੋਟੀਆਂ ਚੋਪੜਨੀਆਂ ਵਾ, ਰੱਖੀਆਂ, ਪਰਿਵਾਰ ਨੂੰ ਖਵਾਈਆਂ। ਬਾਅਦ 'ਚ ਫਿਰ ਸਾਰੀਆਂ ਜਨਾਨੀਆਂ ਨੇ ਰੋਟੀ ਖਾਣੀ। ਤੇ ਰੋਟੀ ਖਾਣੀ ਆ ਤੇ ਜਦੋਂ ਵੀ ਇੰਨਾ ਪਿਆਰ ਹੁੰਦਾ ਵੀ ਬੰਦੇ ਦਾ ਇੰਨਾ ਹੁੰਦਾ ਵੀ ਥੋੜ੍ਹੀ ਜਿਹੀ ਸਬਜ਼ੀ ਤੇ ਅੱਧੀ ਰੋਟੀ ਥਾਲੀ 'ਚ ਜ਼ਰੂਰ ਰਹਿਣ ਦਿੰਦਾ। ਕੋਈ ਪਿਆਰ ਹੀ ਬੰਦਿਆਂ ਦਾ ਇੰਨਾ ਹੁੰਦਾ ਸੀ ਜਨਾਨੀਆਂ ਦੇ ਨਾਲ। ਤੇ ਉਹ ਫਿਰ ਉਹ ਜੇ ਰੋਟੀ ਦੇ ਵਿੱਚ ਉਸੇ ਥਾਲੀ 'ਚ ਰੋਟੀ ਰੱਖ ਕੇ ਜਨਾਨੀ ਨੇ ਤੇ ਉਹ ਰੋਟੀ ਹੋਰ ਰੱਖਣੀ ਤੇ ਖਾਣੀ ਆ। ਜੇ ਸ਼ਾਮਾਂ ਨੂੰ ਦੁੱਧ ਪੀਣਾ ਵਾ ਤੇ ਤਾਂ ਵੀ ਦੋ ਤਿੰਨ ਘੁੱਟ ਜਿਹੜਾ ਦੁੱਧ ਦੇ ਗਲਾਸ 'ਚ ਜ਼ਰੂਰ ਛੱਡਣੇ ਆ ਆਪਣੀ ਘਰ ਦੀ ਵਾਸਤੇ, ਜਨਾਨੀ ਵਾਸਤੇ, ਵੀ ਆਹ ਲੈ ਤੂੰ ਪੀ ਲਾ। ਇਹ ਕੋਈ ਪਿਆਰ ਦੀ ਇਹੋ ਜਿਹੀ ਪਿਆਰ ਹੀ ਇਸ ਤਰ੍ਹਾਂ ਦਾ ਸੀ ਵੀ ਜਿਸ ਤਰ੍ਹਾਂ ਵੀ ਇੱਕ ਸਬਰ ਤੇ ਸੰਤੋਖ ਤੇ ਪਿਆਰ, ਇਹ ਦੋ ਗੱਲਾਂ ਜੋ ਉਹ ਦੋ ਗੱਲਾਂ ਵੱਸਦੀਆਂ ਸੀ ਨਾ, ਤੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਬਰਕਤ ਹੁੰਦੀ।